ਬੇਟਾ, ਕੀ ਨਾਮ ਹੈ ਤੇਰਾ? ਕਮਲ। ਸ਼ਬਦ ਕਿਹੜਾ ਬਣਾਏਂਗੀ ਤੂੰ? ਹੈਂ? ਬਰਫੀ। ਵੈਰੀ ਗੁੱਡ, ਬਣਾਓ ਬੇਟੇ। ਕੀ ਸ਼ਬਦ ਬਣਾਇਆ ਇਹ ਬੇਟੇ? ਹੈਂ? ਬਰਫੀ। ਬਰਫੀ ਕਿ ਬਰਫ? ਬਰਫ। ਜੇ ਬਰਫੀ ਬਣਾਉਣਾ ਹੋਵੇ ਤਾਂ ਕੀ ਕਰੇਂਗੇ? ਕੁਛ ਹੋਰ ਸ਼ਬਦ ਵੀ ਚੱਕੇਂਗੇ ਉੱਥੋਂ? ਕੁਛ ਹੋਰ ਚੱਕੇਂਗੇ ਉਹਨਾਂ ਚੋਂ, ਉਹਨਾਂ ਸ਼ਬਦਾਂ ਚੋਂ ਬਰਫੀ ਬਣਾਉਣ ਵਾਸਤੇ, ਬਰਫੀ ਸ਼ਬਦ ਬਣਾਉਣ ਵਾਸਤੇ? ਪੁੱਤ, ਦੱਸੋ ਕੀ ਬਣਾਉਣਾ ਹੈ ਤੂੰ ਇਹ ਸ਼ਬਦ? ਬਰਫ਼ ਬਣਾਇਆ। ਅੱਛਾ, ਜੇ ਬਰਫੀ ਬਣਾਉਣਾ ਹੋਵੇ ਬਰਫੀ, ਤਾਂ ਉੱਥੋਂ ਕੀ ਚੱਕੇਂਗੇ? ਸਿਹਾਰੀ, ਬਿਹਾਰੀ, ਦੱਸੋ ਕਿਹੜਾ ਅੱਖਰ ਕੀ ਕੀ ਚੱਕੋਗੇ ਉੱਥੋਂ? ਮਾਤਰਾ ਕਿਹੜੀ ਚੱਕੋਗੇ? ਸਿਹਾਰੀ, ਬਿਹਾਰੀ, ਹੋਰ ਕੀ ਚੱਕੋਗੇ ਨਾਲ ਜੇ ਬਰਫੀ ਸ਼ਬਦ ਬਣਾਉਣਾ ਹੋਵੇ? ਦੱਸੋ, ਇੱਥੋਂ ਚੱਕੋ, ਕੀ ਸ਼ਬਦ ਚੱਕੋਗੇ, ਕਿਹੜਾ ਚੱਕੋਗੇ ਇਹਨਾਂ ਚੋਂ, ਲਾ ਮਾਤਰਾਵਾਂ ਚੋਂ, ਜੇ ਬਰਫੀ ਬਣਾਉਣਾ ਹੋਵੇ? ਨਹੀਂ।